ਪੰਜਾਬ ਸਾਡੀ ਪੰਜ ਦਰਿਆਵਾਂ ਦੀ ਧਰਤੀ ਅੱਜ ਬਹੁਤ ਹੀ ਦੁਖੀ ਤੇ ਔਕੜਾਂ ਦੇ ਸਮੇਂ ਚੋਂ ਗੁਜ਼ਰ ਰਹੀ ਹੈ। ਜੋ ਹੜ੍ਹਾਂ ਦੀ ਤਰਾਸਦੀ ਹੋਈ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਨਾਜ਼ੁਕ ਸਮੇਂ ਵਿੱਚ ਸਾਨੂੰ ਸਾਰੇ ਪੰਜਾਬੀਆਂ ਨੂੰ, ਭਾਵੇਂ ਉਹ ਪੰਜਾਬ 'ਚ ਨੇ, ਭਾਵੇਂ ਉਹ ਦੁਨੀਆ ਦੇ ਕਿਸੇ ਕੋਨੇ 'ਚ ਵਸਦੇ ਹੈ, ਇਹ ਗਰੀਬ ਪੰਜਾਬੀ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਮੀਲਾਂ ਦਰ ਮੀਲਾਂ ਪਾਣੀ ਆ ਗਿਆ ਹੈ। 30% ਦੇ ਕਰੀਬ ਪੈਡੀ ਝੋਨਾ ਦੀ ਫਸਲ ਤਬਾਹ ਹੋ ਗਈ ਹੈ। ਲੋਕਾਂ ਦੇ ਘਰ ਬਰਬਾਦ ਹੋ ਗਏ, ਵਹਿ ਗਏ, ਫਰਨੀਚਰ, ਸਕੂਲ, ਡਿਸਪੈਂਸਰੀਆਂ, ਤੇ ਬਹੁਤ ਵੱਡਾ ਇਹ ਨੁਕਸਾਨ ਹੋਇਆ ਹੈ। ਚੜ੍ਹਦੀ ਕਲਾ ਪੰਜਾਬ, ਕਿਉਂਕਿ ਪੰਜਾਬ ਕਈ ਵਾਰੀ ਡਿੱਗਿਆ ਹੈ, ਪਰ ਮੈਂ ਸਮਝਦਾ ਉਸ ਤੋਂ ਜ਼ਿਆਦਾ ਵਾਰੀ ਉੱਠਿਆ ਹੈ। ਪੰਜਾਬੀਆਂ ਦਾ ਹੌਸਲਾ, ਪੰਜਾਬੀਆਂ ਦੀ ਮਿਹਨਤਕਸ਼ੀ, ਪੰਜਾਬੀਆਂ ਦੀ ਮੇਜ਼ਬਾਨੀ। ਹੁਣ ਵੀ ਜਦੋਂ ਹੜ੍ਹਾਂ 'ਚ ਅਸੀਂ ਕਿਸਾਨਾਂ ਦੇ ਘਰਾਂ 'ਚ ਪਾਣੀ 'ਚ ਗਏ, ਕਿਸੇ ਨੇ ਵੀ ਸਾਨੂੰ ਚਾਹ ਦੁੱਧ ਤੋਂ ਬਿਨਾਂ ਆਉਣ ਨਹੀਂ ਦਿੱਤਾ। ਆਓ ਆਪਾਂ ਇਸ ਨਾਜ਼ੁਕ ਘੜੀ ਤੇ ਇੱਕ ਨਵਾਂ ਪੰਜਾਬ ਉਸਾਰੀਏ ਤੇ ਜਿਸ ਤਰ੍ਹਾਂ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚੜ੍ਹਦੀ ਕਲਾ ਪੰਜਾਬ ਦਾ ਨਾਅਰਾ ਦਿੱਤਾ ਹੈ, ਇੱਕ ਕੈਂਪੇਨ ਸ਼ੁਰੂ ਹੋਈ ਹੈ। ਮੈਂ ਵੀ ਅਨਾਉਂਸ ਕੀਤਾ ਹੈ 1 ਕਰੋੜ ਰੁਪਏ ਦੀ ਕੰਟਰੀਬਿਊਸ਼ਨ, rangla.punjab.gov.in। ਆਪਾਂ ਦੁਨੀਆ 'ਚ ਵਸਦੇ ਸਾਰੇ ਪੰਜਾਬੀ ਉਹਦੇ 'ਚ ਹਿੱਸਾ ਪਾਈਏ, ਕਿਉਂਕਿ ਇੱਕ ਲਾਮਬੱਧ ਤਰੀਕੇ ਨਾਲ ਇਹਨਾਂ ਪਰਿਵਾਰਾਂ ਦੀ, ਇਹਨਾਂ ਜਿਹੜੇ ਜ਼ਮੀਨਾਂ ਦੀ ਮੁੜ ਤੋਂ ਇੱਕ ਨਵਾਂ ਪੰਜਾਬ ਉਸਾਰੀਏ ਔਰ ਜੋ ਵੀ ਹੜ੍ਹ ਨਾਲ ਨੁਕਸਾਨ ਹੋਇਆ, ਉਹਦੀ ਜਲਦੀ ਤੋਂ ਜਲਦੀ ਭਰਾਈ ਕਰਕੇ ਇਹ ਕਿਸਾਨਾਂ ਨੂੰ ਘੱਟੋ ਘੱਟ ਕਣਕ ਦੀ ਬੀਜੀ ਜਿਹੜੀ ਪੈਲੀਆਂ ਤਿਆਰ ਕਰੀਏ ਔਰ ਕਣਕ ਦੀ ਜਿਹੜੀ ਖੇਤੀ ਹੋਣੀ ਹੈ 15 ਨਵੰਬਰ ਤੋਂ, ਉਹ ਉਸ ਦੇ ਸਮਰੱਥ ਬਣਾਈਏ ਤਾਂ ਕਿ ਉਹ ਆਪਾਂ ਇਹ ਕਿਸਾਨ ਵਾਂਝੇ ਨਾ ਰਹਿ ਜਾਣ। ਜੈ ਹਿੰਦ। ਪੰਜਾਬ ਸਾਡੀ ਪੰਜ ਦਰਿਆਵਾਂ ਦੀ ਧਰਤੀ ਅੱਜ ਬਹੁਤ ਹੀ ਦੁਖੀ ਤੇ ਔਕੜਾਂ ਦੇ ਸਮੇਂ ਚੋਂ ਗੁਜ਼ਰ ਰਹੀ ਹੈ। ਜੋ ਹੜ੍ਹਾਂ ਦੀ ਤਰਾਸਦੀ ਹੋਈ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਨਾਜ਼ੁਕ ਸਮੇਂ ਵਿੱਚ ਸਾਨੂੰ ਸਾਰੇ ਪੰਜਾਬੀਆਂ ਨੂੰ, ਭਾਵੇਂ ਉਹ ਪੰਜਾਬ 'ਚ ਨੇ, ਭਾਵੇਂ ਉਹ ਦੁਨੀਆ ਦੇ ਕਿਸੇ ਕੋਨੇ 'ਚ ਵਸਦੇ ਹੈ, ਇਹ ਗਰੀਬ ਪੰਜਾਬੀ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਮੀਲਾਂ ਦਰ ਮੀਲਾਂ ਪਾਣੀ ਆ ਗਿਆ ਹੈ। 30% ਦੇ ਕਰੀਬ ਪੈਡੀ ਝੋਨਾ ਦੀ ਫਸਲ ਤਬਾਹ ਹੋ ਗਈ ਹੈ।
ਲੋਕਾਂ ਦੇ ਘਰ ਬਰਬਾਦ ਹੋ ਗਏ, ਵਹਿ ਗਏ, ਫਰਨੀਚਰ, ਸਕੂਲ, ਡਿਸਪੈਂਸਰੀਆਂ, ਤੇ ਬਹੁਤ ਵੱਡਾ ਇਹ ਨੁਕਸਾਨ ਹੋਇਆ ਹੈ। ਚੜ੍ਹਦੀ ਕਲਾ ਪੰਜਾਬ, ਕਿਉਂਕਿ ਪੰਜਾਬ ਕਈ ਵਾਰੀ ਡਿੱਗਿਆ ਹੈ, ਪਰ ਮੈਂ ਸਮਝਦਾ ਉਸ ਤੋਂ ਜ਼ਿਆਦਾ ਵਾਰੀ ਉੱਠਿਆ ਹੈ। ਪੰਜਾਬੀਆਂ ਦਾ ਹੌਸਲਾ, ਪੰਜਾਬੀਆਂ ਦੀ ਮਿਹਨਤਕਸ਼ੀ, ਪੰਜਾਬੀਆਂ ਦੀ ਮੇਜ਼ਬਾਨੀ। ਹੁਣ ਵੀ ਜਦੋਂ ਹੜ੍ਹਾਂ 'ਚ ਅਸੀਂ ਕਿਸਾਨਾਂ ਦੇ ਘਰਾਂ 'ਚ ਪਾਣੀ 'ਚ ਗਏ, ਕਿਸੇ ਨੇ ਵੀ ਸਾਨੂੰ ਚਾਹ ਦੁੱਧ ਤੋਂ ਬਿਨਾਂ ਆਉਣ ਨਹੀਂ ਦਿੱਤਾ। ਆਓ ਆਪਾਂ ਇਸ ਨਾਜ਼ੁਕ ਘੜੀ ਤੇ ਇੱਕ ਨਵਾਂ ਪੰਜਾਬ ਉਸਾਰੀਏ ਤੇ ਜਿਸ ਤਰ੍ਹਾਂ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚੜ੍ਹਦੀ ਕਲਾ ਪੰਜਾਬ ਦਾ ਨਾਅਰਾ ਦਿੱਤਾ ਹੈ, ਇੱਕ ਕੈਂਪੇਨ ਸ਼ੁਰੂ ਹੋਈ ਹੈ। ਮੈਂ ਵੀ ਅਨਾਉਂਸ ਕੀਤਾ ਹੈ 1 ਕਰੋੜ ਰੁਪਏ ਦੀ ਕੰਟਰੀਬਿਊਸ਼ਨ, rangla.punjab.gov.in। ਆਪਾਂ ਦੁਨੀਆ 'ਚ ਵਸਦੇ ਸਾਰੇ ਪੰਜਾਬੀ ਉਹਦੇ 'ਚ ਹਿੱਸਾ ਪਾਈਏ, ਕਿਉਂਕਿ ਇੱਕ ਲਾਮਬੱਧ ਤਰੀਕੇ ਨਾਲ ਇਹਨਾਂ ਪਰਿਵਾਰਾਂ ਦੀ, ਇਹਨਾਂ ਜਿਹੜੇ ਜ਼ਮੀਨਾਂ ਦੀ ਮੁੜ ਤੋਂ ਇੱਕ ਨਵਾਂ ਪੰਜਾਬ ਉਸਾਰੀਏ ਔਰ ਜੋ ਵੀ ਹੜ੍ਹ ਨਾਲ ਨੁਕਸਾਨ ਹੋਇਆ, ਉਹਦੀ ਜਲਦੀ ਤੋਂ ਜਲਦੀ ਭਰਾਈ ਕਰਕੇ ਇਹ ਕਿਸਾਨਾਂ ਨੂੰ ਘੱਟੋ ਘੱਟ ਕਣਕ ਦੀ ਬੀਜੀ ਜਿਹੜੀ ਪੈਲੀਆਂ ਤਿਆਰ ਕਰੀਏ ਔਰ ਕਣਕ ਦੀ ਜਿਹੜੀ ਖੇਤੀ ਹੋਣੀ ਹੈ 15 ਨਵੰਬਰ ਤੋਂ, ਉਹ ਉਸ ਦੇ ਸਮਰੱਥ ਬਣਾਈਏ ਤਾਂ ਕਿ ਉਹ ਆਪਾਂ ਇਹ ਕਿਸਾਨ ਵਾਂਝੇ ਨਾ ਰਹਿ ਜਾਣ। ਜੈ ਹਿੰਦ।